ਇਸ ਬੱਚੀ ਨੇ ਧੀਆਂ ਦੇ ਉੱਪਰ ਗਾ ਦਿੱਤਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਭਾਵੁਕ ਗੀਤ, ਕਰਦਾ ਰੋਂਗਟੇ ਖੜੇ ਜਿਹੜੇ ਧੀਆਂ ਨੂੰ ਸਮਝਦੇ ਨੇ ਮੁੰਡਿਆਂ ਤੋਂ ਘੱਟ। ਇੱਕ ਵਾਰ ਇਹ ਗੀਤ ਸੁਣ ਕੇ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਧੀਆਂ ਮਾਣ ਵਧਾਉਂਦੀਆਂ ਨੇ ਜ਼ਰੂਰ ਲਿਖ ਦਿਓ। ਤੇ ਜਿਹੜੇ ਜਿਹੜੇ ਧੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਦੇ ਨੇ ਤੇ ਓਨੀ ਖੁੱਲ੍ਹ ਦਿੰਦੇ ਨੇ ਜਿੰਨੀ ਮੁੰਡਿਆਂ ਨੂੰ ਦਿੰਦੇ ਨੇ, ਚੰਗਾ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਤਾਂ ਉਹ ਦੋਸਤੋ ਲਾਈਕ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਬੱਚੀ ਦੀ ਆਵਾਜ਼ ਤੁਹਾਡਾ ਦਿਲ ਕੀਰ ਲੇਗੀ, ਕਿਉਂਕਿ ਇਸ ਬੱਚੀ ਨੇ ਜੋ ਗੀਤ ਗਾਇਆ ਧੀਆਂ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੁਰੀਲਾ ਗਾਉਂਦੀ। ਇਸ ਬੱਚੀ ਦਾ ਗੀਤ ਸੁਣ ਕੇ ਕਰਿਓ ਵੱਧ ਤੋਂ ਵੱਧ ਸ਼ੇਅਰ।
ਹੋ ਮਾਏ ਨੀ ਸੁਣ ਮਾਏ, ਮਾਏ ਹੋ ਮਖਿਆਰੀ ਯਾਰੀ, ਹੋ ਸੁਣ ਯਾਰੀ ਆਰੀ, ਵੇ ਸਾਡੀ ਚਿੜੀਆਂ ਦੇ ਵਾਂਗੀ ਉਡਾਰੀ ਯਾਰੀ, ਵੇ ਸਾਡੀ ਚਿੜੀਆਂ ਦੇ ਵਾਂਗੀ ਉਡਾਰੀ। ਸੁਣ ਖੇੜਾ ਧੀਆਂ, ਹੋ ਸੁਖ ਦੀ ਨੀਂਦ ਨਾ ਆਉਂਦੀ ਮਾਪਿਆਂ ਨੂੰ, ਜਦੋਂ ਹੁੰਦੀ ਐ ਕਰੀ ਮੁਟਿਆਰ ਧੀਆਂ। ਹੋ ਹਰ ਸ਼ੈ ਨਾਲੋਂ ਪੁੱਤਰ ਹੋਣ ਪਿਆਰੇ, ਹਾਏ ਤੇ ਲੈਣ ਪੁੱਤਾਂ ਤੋਂ ਵੱਧ ਕੇ ਪਿਆਰ ਧੀਆਂ। ਹੋ ਧੀਆਂ ਤੁਰਦੀਆਂ ਤੋਂ ਕੰਧਾਂ ਰੋਂਦੀਆਂ ਨੇ, ਹਾਏ ਤੇ ਭਾਵੇਂ ਤੋਰ ਦੇ ਕੁੱਲ ਸੰਸਾਰ ਧੀਆਂ। ਹੋ ਰਾਈ ਹੋ ਮਖਰਾਈ, ਰਾਈ ਹੋ ਮਖਰਾਈ, ਰਾਈ ਵੇ ਤੈਨੂੰ ਸੁੱਤਿਆਂ ਖਬਰ ਨਾ ਕਾਈ, ਰਾਈ ਵੇ ਤੈਨੂੰ ਸੁੱਤਿਆਂ ਖਬਰ ਨਾ ਕਾਈ। ਬਾਬਲਾ ਪਵਾ ਦੇ ਬੇੜੀਆਂ, ਹਾਏ ਬਾਬਲਾ ਪਵਾ ਦੇ ਬੇੜੀਆਂ, ਪਵਾ ਦੇ ਬੇੜੀਆਂ ਵੇ ਮੇਰੀ ਜੰਜ ਪਤਲਾਂ ਤੇ ਆਈ, ਰਾਈ ਵੇ ਤੈਨੂੰ ਸੁੱਤਿਆਂ ਖਬਰ ਨਾ ਕਾਈ।
ਹੋ ਆਰੀ ਹੋ ਮਖਿਆਰੀ ਆਰੀ ਹੋ ਸੁਣਿਆਰੀ ਆਰੀ ਵੇ ਸਾਡੀ ਚਿੜੀਆਂ ਦੇ ਵਾਂਗੀ ਉਡਾਰੀ ਆਰੀ ਵੇ ਸਾਡੀ ਚਿੜੀਆਂ ਦੇ ਵਾਂਗੀ ਉਡਾਰੀ। ਸਈਓ ਨੀ ਮੈਂ ਚੁਗਣ ਚਲੀ ਹਾਏ, ਸਈਓ ਨੀ ਮੈਂ ਚੁਗਣ ਚਲੀ, ਚੁਗਣ ਚਲੀ ਨੀ ਮੇਰੀ ਗਈ ਜਿੱਥੇ ਚੋਗ ਖਿਲਾਰੀ ਆਰੀ ਵੇ ਸਾਡੀ ਚਿੜੀਆਂ ਦੇ ਵਾਂਗ ਉਡਾਰੀ। ਹੋ ਮਾਏ ਨੀ ਸੁਣ ਮਾਏ, ਮਾਏ ਨੀ ਸੁਣ ਮਾਏ, ਮਾਏ ਨੀ ਮੇਰੇ ਦਿਲ ਨੂੰ ਖੌਫ ਜਿਹਾ ਖਾਏ, ਮਾਏ ਨੀ ਮੇਰੇ ਦਿਲ ਨੂੰ ਖੌਫ ਜਿਹਾ ਖਾਏ। ਕੰਧਾਂ ਤੋਂ ਮਿਟ ਜਾਣਗੇ ਹਾਏ, ਕੰਧਾਂ ਤੋਂ ਮਿਟ ਜਾਣਗੇ ਹਾਏ, ਮਿਟ ਜਾਣਗੇ ਨੀ ਮੇਰੇ ਘੁੱਗੀਆਂ ਕਬੂਤਰ ਪਾਏ ਮਾਏ ਨੀ ਮੇਰੇ ਦਿਲ ਨੂੰ ਖੌਫ ਜਿਹਾ ਖਾਏ। ਹੋ ਖੇੜਾ ਵੇ ਸੁਣ ਖੇੜਾ, ਖੇੜਾ ਵੇ ਸੁਣ ਖੇੜਾ, ਖੇੜਾ ਵੇ ਵੀਰਾ ਵਸਦਾ ਰਹਿਆ ਤੇਰਾ ਵੇੜਾ, ਖੇੜਾ ਵੇ ਵੀਰਾ ਵਸਦਾ ਰਹਿਆ ਤੇਰਾ ਵੇੜਾ। ਭੈਣਾਂ ਪਰਦੇਸਣਾ ਦਾ ਹਾਏ, ਭੈਣਾਂ ਪਰਦੇਸਣਾ ਦਾ, ਪਰਦੇਸਣਾ ਦਾ ਵੇ ਹੁਣ ਵੱਜਣਾ ਸਬਬ ਨਾਲ ਗੇੜਾ, ਖੇੜਾ ਵੇ ਵੀਰਾ ਵਸਦਾ ਰਹਿਆ ਤੇਰਾ ਵੇੜਾ। Thank you.